ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four X seven Punjab. ਪੱਗ ਤੇਰੇ ਸਿਰ ਤੇ, ਤੂੰ ਰੋਡਾ ਤਾਂ ਨਹੀਂ। ਹਰਜੋਤ ਸਿੰਘ ਬੈਂਸ ਦੇ ਟਵੀਟ ਨੇ ਪੰਜਾਬੀ ਪਛਾਣ ਤੇ ਛੇੜੀ ਵੱਡੀ ਚਰਚਾ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਇੱਕ ਟਵੀਟ ਨੇ ਸੋਸ਼ਲ ਮੀਡੀਆ ਤੇ ਚਰਚਾ ਦੀ ਲਹਿਰ ਚਲਾ ਦਿੱਤੀ। ਉਹਨਾਂ ਨੇ ਲਿਖਿਆ, "ਪੱਗ ਤੇਰੇ ਸਿਰ ਤੇ, ਤੂੰ ਰੋਡਾ ਤਾਂ ਨਹੀਂ।" ਇਹ ਇੱਕ ਆਮ ਲਾਈਨ ਨਹੀਂ ਸੀ, ਬਲਕਿ ਇੱਕ ਤਿੱਖੀ ਪਰ ਸੋਚਣ ਵਾਲੀ ਗੱਲ ਸੀ, ਜੋ ਕਿ ਪੱਗ ਪਹਿਨਣ ਅਤੇ ਉਸ ਦੀ ਲਾਜ ਰੱਖਣ ਵਿਚਾਲੇ ਫਰਕ ਨੂੰ ਦਰਸਾਉਂਦੀ ਹੈ। ਉਸ ਟਵੀਟ ਵਿੱਚ ਮੰਤਰੀ ਬੈਂਸ ਨੇ ਅੱਗੇ ਲਿਖਿਆ, "ਇੱਕ ਗੱਲ ਪੁੱਛਾਂ ਇਹਨਾਂ ਠੇਕੇਦਾਰਾਂ ਤੋਂ, ਸਾਡਾ ਵੀ ਇਹ ਪੰਥ ਕੱਲਾ ਥੋਡਾ ਤਾਂ ਨਹੀਂ। ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦਿਓ, ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦਿਓ।" ਇਸ ਲਾਈਨ ਨੇ ਨਾ ਸਿਰਫ ਧਾਰਮਿਕ ਪਛਾਣ, ਬਲਕਿ ਆਧੁਨਿਕ ਪੰਜਾਬੀ ਸਮਾਜ ਵਿੱਚ ਸਿਆਸੀ ਅਤੇ ਆਤਮਿਕ ਮਸਲਿਆਂ ਤੇ ਵੀ ਵੱਡਾ ਸਵਾਲ ਖੜ੍ਹਾ ਕੀਤਾ ਹੈ। ਹਰਜੋਤ ਸਿੰਘ ਬੈਂਸ, ਜੋ ਅਕਸਰ ਨੌਜਵਾਨੀ ਨੂੰ ਸਿੱਧੀ ਗੱਲ ਕਰਦੇ ਨੇ, ਇਸ ਵਾਰ ਵੀ ਆਪਣੀ ਟੋਨ 'ਚ ਨਰਮੀ ਨਾਲ ਸੱਚਾਈ ਦੱਸਦੇ ਨਜ਼ਰ ਆਏ। ਸੋਸ਼ਲ ਮੀਡੀਆ ਤੇ ਲੋਕਾਂ ਨੂੰ ਮਿਲੀ ਝੁਲੀ ਪ੍ਰਤੀਕਿਰਿਆ ਦਿੱਤੀ। ਕਈ ਲੋਕਾਂ ਨੇ ਉਹਨਾਂ ਨੂੰ ਸਲਾਹ ਅਤੇ ਹਿੰਮਤ ਦਿੱਤੀ ਅਤੇ ਜਦਕਿ ਕੁਝ ਨੇ ਇਸ ਨੂੰ ਸਿਆਸੀ ਚਾਲ ਕਿਹਾ। ਪਰ ਬਹੁਤੇ ਲੋਕ ਇਹ ਮੰਨਦੇ ਹਨ ਕਿ ਮੰਤਰੀ ਬੈਂਸ ਨੇ ਅੱਗੇ ਪੱਗ ਵਰਗੀ ਗੰਭੀਰ ਪਛਾਣ ਨੂੰ ਸਿਰਫ ਸਜਾਵਟ ਨਹੀਂ, ਬਲਕਿ ਜ਼ਿੰਮੇਵਾਰੀ ਦੇ ਨਜ਼ਰੀਏ ਨਾਲ ਵੇਖਣ ਦੀ ਲੋੜ ਦੱਸੀ ਹੈ। ਪੰਜਾਬ ਸਮਾਜ ਵਿੱਚ ਪੱਗ ਸਿਰਫ ਸਿਰ ਦੀ ਸ਼ਾਨ ਨਹੀਂ, ਇਹ ਸਨਮਾਨ, ਨੈਤਿਕਤਾ ਅਤੇ ਗੁਰੂ ਨਾਨਕ ਦੇ ਸਿਧਾਂਤਾਂ ਨਾਲ ਜੁੜੀ ਇੱਕ ਗੰਭੀਰ ਪਛਾਣ ਹੈ। ਇਸ ਲਾਈਨ ਰਾਹੀਂ ਉਹਨਾਂ ਨੇ ਪੁੱਛਿਆ ਕਿ ਅਸੀਂ ਸਿਰ ਤੇ ਪੱਗ ਪਾ ਕੇ ਆਪਣੇ ਕਿਰਦਾਰਤਾ ਵਿੱਚ ਰੋੜਾ ਤਾਂ ਨਹੀਂ ਬਣ ਗਏ? ਇਹ ਟਵੀਟ ਸਿਰਫ ਰਾਜਨੀਤਿਕ ਸੰਦੇਸ਼ ਨਹੀਂ ਸੀ, ਇਹ ਇੱਕ ਆਤਮ ਚਿੰਤਨ ਸੀ। ਹੁਣ ਦੇਖਣਾ ਇਹ ਰਹਿ ਗਿਆ ਕਿ ਪੰਜਾਬੀ ਨੌਜਵਾਨ ਅਤੇ ਸਮਾਜ ਇਸ ਚੇਤਾਵਨੀ ਨੂੰ ਕਿੰਨੀ ਗੰਭੀਰਤਾ ਨਾਲ ਲੈਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. ਪੱਗ ਤੇਰੇ ਸਿਰ ਤੇ, ਤੂੰ ਰੋਡਾ ਤਾਂ ਨਹੀਂ। ਹਰਜੋਤ ਸਿੰਘ ਬੈਂਸ ਦੇ ਟਵੀਟ ਨੇ ਪੰਜਾਬੀ ਪਛਾਣ ਤੇ ਛੇੜੀ ਵੱਡੀ ਚਰਚਾ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਇੱਕ ਟਵੀਟ ਨੇ ਸੋਸ਼ਲ ਮੀਡੀਆ ਤੇ ਚਰਚਾ ਦੀ ਲਹਿਰ ਚਲਾ ਦਿੱਤੀ। ਉਹਨਾਂ ਨੇ ਲਿਖਿਆ, "ਪੱਗ ਤੇਰੇ ਸਿਰ ਤੇ, ਤੂੰ ਰੋਡਾ ਤਾਂ ਨਹੀਂ।" ਇਹ ਇੱਕ ਆਮ ਲਾਈਨ ਨਹੀਂ ਸੀ, ਬਲਕਿ ਇੱਕ ਤਿੱਖੀ ਪਰ ਸੋਚਣ ਵਾਲੀ ਗੱਲ ਸੀ, ਜੋ ਕਿ ਪੱਗ ਪਹਿਨਣ ਅਤੇ ਉਸ ਦੀ ਲਾਜ ਰੱਖਣ ਵਿਚਾਲੇ ਫਰਕ ਨੂੰ ਦਰਸਾਉਂਦੀ ਹੈ। ਉਸ ਟਵੀਟ ਵਿੱਚ ਮੰਤਰੀ ਬੈਂਸ ਨੇ ਅੱਗੇ ਲਿਖਿਆ, "ਇੱਕ ਗੱਲ ਪੁੱਛਾਂ ਇਹਨਾਂ ਠੇਕੇਦਾਰਾਂ ਤੋਂ, ਸਾਡਾ ਵੀ ਇਹ ਪੰਥ ਕੱਲਾ ਥੋਡਾ ਤਾਂ ਨਹੀਂ। ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦਿਓ, ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦਿਓ।" ਇਸ ਲਾਈਨ ਨੇ ਨਾ ਸਿਰਫ ਧਾਰਮਿਕ ਪਛਾਣ, ਬਲਕਿ ਆਧੁਨਿਕ ਪੰਜਾਬੀ ਸਮਾਜ ਵਿੱਚ ਸਿਆਸੀ ਅਤੇ ਆਤਮਿਕ ਮਸਲਿਆਂ ਤੇ ਵੀ ਵੱਡਾ ਸਵਾਲ ਖੜ੍ਹਾ ਕੀਤਾ ਹੈ। ਹਰਜੋਤ ਸਿੰਘ ਬੈਂਸ, ਜੋ ਅਕਸਰ ਨੌਜਵਾਨੀ ਨੂੰ ਸਿੱਧੀ ਗੱਲ ਕਰਦੇ ਨੇ, ਇਸ ਵਾਰ ਵੀ ਆਪਣੀ ਟੋਨ 'ਚ ਨਰਮੀ ਨਾਲ ਸੱਚਾਈ ਦੱਸਦੇ ਨਜ਼ਰ ਆਏ। ਸੋਸ਼ਲ ਮੀਡੀਆ ਤੇ ਲੋਕਾਂ ਨੂੰ ਮਿਲੀ ਝੁਲੀ ਪ੍ਰਤੀਕਿਰਿਆ ਦਿੱਤੀ। ਕਈ ਲੋਕਾਂ ਨੇ ਉਹਨਾਂ ਨੂੰ ਸਲਾਹ ਅਤੇ ਹਿੰਮਤ ਦਿੱਤੀ ਅਤੇ ਜਦਕਿ ਕੁਝ ਨੇ ਇਸ ਨੂੰ ਸਿਆਸੀ ਚਾਲ ਕਿਹਾ। ਪਰ ਬਹੁਤੇ ਲੋਕ ਇਹ ਮੰਨਦੇ ਹਨ ਕਿ ਮੰਤਰੀ ਬੈਂਸ ਨੇ ਅੱਗੇ ਪੱਗ ਵਰਗੀ ਗੰਭੀਰ ਪਛਾਣ ਨੂੰ ਸਿਰਫ ਸਜਾਵਟ ਨਹੀਂ, ਬਲਕਿ ਜ਼ਿੰਮੇਵਾਰੀ ਦੇ ਨਜ਼ਰੀਏ ਨਾਲ ਵੇਖਣ ਦੀ ਲੋੜ ਦੱਸੀ ਹੈ। ਪੰਜਾਬ ਸਮਾਜ ਵਿੱਚ ਪੱਗ ਸਿਰਫ ਸਿਰ ਦੀ ਸ਼ਾਨ ਨਹੀਂ, ਇਹ ਸਨਮਾਨ, ਨੈਤਿਕਤਾ ਅਤੇ ਗੁਰੂ ਨਾਨਕ ਦੇ ਸਿਧਾਂਤਾਂ ਨਾਲ ਜੁੜੀ ਇੱਕ ਗੰਭੀਰ ਪਛਾਣ ਹੈ। ਇਸ ਲਾਈਨ ਰਾਹੀਂ ਉਹਨਾਂ ਨੇ ਪੁੱਛਿਆ ਕਿ ਅਸੀਂ ਸਿਰ ਤੇ ਪੱਗ ਪਾ ਕੇ ਆਪਣੇ ਕਿਰਦਾਰਤਾ ਵਿੱਚ ਰੋੜਾ ਤਾਂ ਨਹੀਂ ਬਣ ਗਏ? ਇਹ ਟਵੀਟ ਸਿਰਫ਼ ਰਾਜਨੀਤਿਕ ਸੰਦੇਸ਼ ਨਹੀਂ ਸੀ, ਇਹ ਇੱਕ ਆਤਮ-ਚਿੰਤਨ ਸੀ। ਹੁਣ ਦੇਖਣਾ ਇਹ ਰਹਿ ਗਿਆ ਕਿ ਪੰਜਾਬੀ ਨੌਜਵਾਨ ਅਤੇ ਸਮਾਜ ਇਸ ਚੇਤਾਵਨੀ ਨੂੰ ਕਿੰਨੀ ਗੰਭੀਰਤਾ ਨਾਲ ਲੈਂਦਾ ਹੈ।